ਮੇਰਾ ਨਾਮ ਸ਼ਿਵਦਿਆਲ ਸਿੰਘ, ਸਰਪੰਚ ਪਿੰਡ ਮੂਲਿਆਂਵਾਲ ਤੋਂ। ਅੱਜ ਸਾਡੇ ਪਿੰਡ ਕੋਈ 10 10:30 ਵਜੇ ਦੇ ਕਰੀਬ ਘਟਨਾ ਹੋਈ ਆ, ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ, ਤੇ ਉਹ ਇੱਕ ਘਰ 'ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਗਾਂਹ ਚਲੇ ਗਏ ਨੇ।
ਕਿਹਨੂੰ ਮਾਰ ਗਏ?
ਕੁਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ।
ਕਿੰਨੀ ਏਜ ਹੈ?
ਉਹਨਾਂ ਦੀ ਏਜ ਕੋਈ 45 50 ਦੇ ਕਰੀਬ ਹੈਗੀ ਹੈ।
ਸਾਰਾ ਕੰਮ ਕਰਦੇ?
ਉਹ ਤੇ ਈ ਰਿਕਸ਼ਾ ਚਲਾਉਂਦਾ ਜੀ।
ਕੀ ਲੱਗਦਾ, ਕੋਈ ਰੰਜਿਸ਼ ਹੈ?
ਰੰਜਿਸ਼ ਦੇ ਕਰਕੇ ਹੀ ਹੋਇਆ ਹੈਗਾ ਇਹ ਜੀ। ਅਸੀਂ ਖੁਦ ਤਾਂ ਨਹੀਂ ਦੇਖੇ ਹੈਗੇ ਵੀ, ਪਰ ਉਹ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਹਿਚਾਣਦੀ ਹਾਂ, ਕੋਈ ਬਟਾਲੇ ਤੋਂ ਦੱਸਦੀ ਹੈ। ਪਤਾ ਨਹੀਂ ਉਹਨੂੰ ਉਹ ਕੰਫਰਮ ਉਹੀ ਕਰ ਸਕਦੇ ਨੇ।
ਕਿੰਨੀਆਂ ਗੋਲੀਆਂ ਮਾਰੀਆਂ?
ਪੰਜ ਗੋਲੀਆਂ ਲੱਗੀਆਂ ਜੀ।
ਲੱਗੀਆਂ ਕਿੰਨੀਆਂ?
ਪੰਜ ਗੋਲੀਆਂ ਲੱਗੀਆਂ।
ਤੇ ਹਾਂ।
ਮੇਰਾ ਨਾਮ ਰਿਸ਼ਪਾਲ ਸਿੰਘ। ਸਰ, ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਬਾਹਰ ਚਲ ਗਿਆ ਸੀਗਾ ਤੇ ਬਾਹਰੋਂ ਆਇਆ, ਆਣ ਕੇ ਪਤਾ ਲੱਗਾ ਵੀ ਆਏ ਆ ਤੇ ਦੋ ਜਣੇ ਗੇਟ ਖਲਾਇਆ, ਗੇਟ ਖਲਾਉਂਦਾ ਸਾਰੇ ਗੋਲੀਆਂ ਮਾਰਤੀਆਂ।
ਤੁਹਾਡੇ ਕੀ ਲੱਗਦੇ ਜਿਹਨੇ ਗੋਲੀ?
ਮੇਰਾ ਭਰਾ ਸੀ ਛੋਟਾ। ਪੰਜ ਗੋਲੀਆਂ ਦੱਸਦੇ ਆ ਵੀ ਵੱਜੀਆਂ ਸੀਗੀਆਂ, ਪਰ ਉਹਨੂੰ ਦੋ ਆਂਦੇ ਲੱਗੀਆਂ ਨੇ। ਇਹ ਤਾਂ ਮੈਨੂੰ ਹੁਣ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਨਹੀਂ ਆ। ਹੁਣ ਅੰਮ੍ਰਿਤਸਰ ਖੜਿਆ, ਪਹਿਲਾਂ ਇੱਥੇ ਖੜਿਆ ਸੀਗਾ ਸਿਵਲ ਹਸਪੀਟਲ ਤੇ ਹੁਣ ਅੰਮ੍ਰਿਤਸਰ ਖੜਿਆ ਅਮਨਦੀਪ ਦੇ, ਉੱਥੇ ਹੁਣ ਡੈਥ ਹੋ ਚੁੱਕੀ ਉਹਦੀ। ਫੋਨ ਆਇਆ ਉੱਥੋਂ, ਉਹਦੀ ਡੈਥ ਹੋ ਚੁੱਕੀ ਹੈ।
ਉਹਨਾਂ ਦੇ ਪਰਿਵਾਰ
ਤੇ ਪਰਿਵਾਰ 'ਚ ਬੇਟੀ ਹੈ ਤੇ ਆਪ ਹੀ ਤੇ ਨਾਲ ਦੀ ਸੀ। ਬੇਟੇ ਦੋ ਹੀ, ਉਹ ਇੱਕ ਬਾਹਰ ਹੈ ਤੇ ਇੱਕ ਜੇਲ੍ਹ 'ਚ ਹੈ।
ਸਰ, ਕੋਈ ਸੀਸੀਟੀਵੀ ਕੈਮਰਾ ਕੋਈ ਮਹੱਲੇ 'ਚ ਕਿਤੇ ਲੱਗਾ ਹੋਇਆ ਆਲੇ ਦੁਆਲੇ, ਕੋਈ ਚੈੱਕ?
ਲੱਗੇ ਆ, ਪਰ ਉਹਨੂੰ ਆਇਆ ਹੀ ਨਹੀਂ ਵਿੱਚ, ਪੂਰਾ ਕਵਰ ਨਹੀਂ ਹੋਇਆ। ਪੁਲਿਸ ਆਈ ਹੈ।
ਸਰ, ਜਿਹੜੀ ਇਹ ਘਟਨਾ ਹੋਈ, ਕੀ ਘਟਨਾ ਹੋਈ ਹੈ?
ਇਹ ਕੁਲਵੰਤ ਸਿੰਘ ਸਨ of Lal Singh, ਪਿੰਡ ਮੂਲਿਆਂਵਾਲਾ ਦਾ ਘਰ ਹੈ। ਇਹ ਸਾਨੂੰ ਅੱਧਾ ਘੰਟਾ ਪਹਿਲਾਂ ਇਨਫੋਰਮੇਸ਼ਨ ਮਿਲੀ ਕਿ ਕੁਝ ਦੋ ਜਿਹੜੇ ਲੜਕੇ ਨੇ ਉਹ ਮੋਟਰਸਾਈਕਲ ਤੇ ਆਏ ਨੇ, ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਹੈ। ਜਸਟ ਅਸੀਂ ਪਹੁੰਚੇ ਹਾਂ, ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ। ਇਹ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ, ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ।
ਸਰ, ਕਹਿੰਦੇ ਉਹਨਾਂ ਦੀ ਡੈਥ ਵੀ ਹੋ ਗਈ ਹੈ, ਕੋਈ ਇਦਾਂ ਦੀ ਜਾਣਕਾਰੀ?
ਦੇਖੋ, ਅਸੀਂ ਅਜੇ ਪਹੁੰਚੇ ਹੀ ਹਾਂ, ਅਸੀਂ ਇਹਦੀ ਸਾਰੀ ਤਫਤੀਸ਼ ਸ਼ੁਰੂ ਕੀਤੀ ਹੈ। ਇਸ ਤੋਂ ਬਾਅਦ ਜੋ ਵੀ ਉਹਦੇ ਸਾਹਮਣੇ ਆਏਗਾ, ਇਹ ਤੁਹਾਨੂੰ ਦੱਸ ਦਾਂਗੇ।